ਇਹ ਜਿਹੜੇ ਤਿੰਨ ਕਾਨੂੰਨ ਲੈ ਕੇ ਆਂਦੇ ਆ ਸਰਕਾਰ ਨੇ ਫੌਜਦਾਰੀ, ਉਹਨਾਂ ਦੀਆਂ ਕਾਪੀਆਂ ਸਾੜਨ ਚੱਲੇ ਆ। ਉਹ ਲੋਕ ਮਾਰੂ ਕਾਨੂੰਨ ਨੇ, ਲੋਕ ਮਾਰੂ।
ਬਾਹਠ ਸਾਲ ਸਾਡੀ ਆਜ਼ਾਦੀ ਨੂੰ ਹੋ ਗਏ ਨੇ, ਪਰ ਸਾਡੂ ਹਜੇ ਵੀ ਖੇਤੀ ਖੇਤੀ ਸਾਡੀ ਜ਼ੀਰੋ ਤੇ ਆ, ਕਿਸਾਨ ਹਜੇ ਵੀ ਕਰਜ਼ੇ ਥੱਲੇ ਡੁੱਬਿਆ ਹੋਇਆ।
ਸਾਨੂੰ ਉਹ ਕਾਨੂੰਨ ਮਨਜ਼ੂਰ ਨਹੀਂ ਹੈਗੇ ਜਿਹੜੇ ਲੋਕ ਮਾਰੂ ਕਾਨੂੰਨ ਨੇ, ਉਹ ਅਸੀਂ ਮਨਜ਼ੂਰ ਨਹੀਂ ਕਰਦੇ, ਉਹਦੇ ਵਿਰੋਧ 'ਚ ਜਾ ਰਹੇ ਆ।
ਅੱਜ ਤੋਂ ਦੋ ਸਾਲ ਪਹਿਲਾਂ ਚੌਵੀ ਮਈ ਦੋ ਹਜ਼ਾਰ ਬਾਈ ਨੂੰ ਉਹਦਾ ਟਾਈਮ ਪੂਰਾ ਹੋ ਚੁੱਕਾ ਹੈ, ਪਰ ਧੱਕੇ ਨਾਲ ਸਾਰੇ ਚਲਾਈ ਜਾ ਰਹੇ। ਤੇ ਸਾਰੀਆਂ ਆਪਣੇ ਆਪਣੇ ਸ਼ਹਿਰਾਂ 'ਚ ਡੀਸੀ ਦਫ਼ਤਰ ਅੱਗੇ ਜਾਣਗੀਆਂ, ਉੱਥੇ ਜਾ ਕੇ ਤਿੰਨ ਜਿਹੜੇ ਕਾਨੂੰਨ ਕਾਨੂੰਨ ਇਹਨਾਂ ਨੇ ਬਣਾਏ ਨੇ ਸੈਂਟਰ ਨੇ, ਜਿਹਨੂੰ ਅਸੀਂ ਕਾਲੇ ਕਾਨੂੰਨ ਕਹਿੰਦੇ, ਉਹ ਜਾ ਕੇ ਉੱਥੇ ਪਾੜਾਂਗੇ ਤੇ ਪੰਦਰਾਂ ਅਗਸਤ ਆਜ਼ਾਦੀ ਨੂੰ ਅਸੀਂ ਕਦੀ ਨਹੀਂ ਮਨਾਵਾਂਗੇ, ਕਿਉਂਕਿ ਅੱਜ ਵੀ ਅਸੀਂ ਗੁਲਾਮ ਆ ਜੀ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਵਨ ਦੇਵੀ। ਅੱਜ ਭਾਰਤੀ ਕਿਸਾਨ ਯੂਨੀਅਨ ਵੱਲੋਂ ਟਰੈਕਟਰ ਮਾਰਚ ਰੈਲੀ ਕੱਢੀ ਜਾ ਰਹੀ ਹੈ ਪੰਦਰਾਂ ਅਗਸਤ ਦੇ ਅਧੀਨ, ਤੇ ਤਸਵੀਰਾਂ ਨੇ ਇਹ ਭਾਰਤੀ ਕਿਸਾਨ ਦੀ ਟਰੈਕਟਰ ਮਾਰਚ ਰੈਲੀ ਦੀਆਂ। ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਟਰੈਕਟਰ ਰੈਲੀ ਕੱਢੀ ਜਾ ਰਹੀ ਹੈ, ਪੰਦਰਾਂ ਅਗਸਤ ਦਾ ਦਿਨ ਹੈ, ਕੀ ਕਹਿਣਾ ਚਾਹੋਗੇ?
ਇਹ ਜਿਹੜੇ ਤਿੰਨ ਕਾਨੂੰਨ ਲੈ ਕੇ ਆਂਦੇ ਆ ਸਰਕਾਰ ਨੇ ਫੌਜਦਾਰੀ, ਉਹਨਾਂ ਦੀਆਂ ਕਾਪੀਆਂ ਸਾੜਨ ਚੱਲੇ ਆ। ਉਹ ਲੋਕ ਮਾਰੂ ਕਾਨੂੰਨ ਨੇ, ਲੋਕ ਮਾਰੂ ਕਾਨੂੰਨ, ਉਹਨਾਂ ਦੇ ਵਿਰੋਧ 'ਚ ਚੱਲੇ ਆ ਅਸੀਂ।
ਇਹ ਕਿੱਥੇ ਤੋਂ ਕਿੱਥੇ ਤੱਕ ਰੈਲੀ ਕੱਢੀ ਜਾ ਰਹੀ ਹੈ?
ਇਹ ਇੱਥੋਂ ਲੈ ਕੇ ਆਪਾਂ ਰਾਹੋਂ ਰੋਡ ਤੋਂ ਲੈ ਕੇ ਡੀਸੀ ਦਫ਼ਤਰ ਜਾ ਰਹੇ ਹਾਂ।
ਡੀਸੀ ਦਫ਼ਤਰ ਜਾ ਰਹੇ ਹੋ?
ਹਾਂਜੀ।
ਕੀ ਮੰਗ ਕੀ ਮੰਗ ਹੈਗੀ ਹੈ?
ਸਾਨੂੰ ਉਹ ਕਾਨੂੰਨ ਮਨਜ਼ੂਰ ਨਹੀਂ ਹੈਗੇ ਜਿਹੜੇ ਲੋਕ ਮਾਰੂ ਕਾਨੂੰਨ ਨੇ, ਉਹ ਅਸੀਂ ਮਨਜ਼ੂਰ ਨਹੀਂ ਕਰਦੇ, ਉਹਦੇ ਵਿਰੋਧ 'ਚ ਜਾ ਰਹੇ ਹਾਂ।
ਸੋ ਬਿਲਕੁਲ ਇਹ ਤਸਵੀਰਾਂ ਨੇ, ਜਿਹੜੇ ਕਾਨੂੰਨ ਲਾਗੂ ਕੀਤੇ ਗਏ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਕੀ ਹੈ ਡੀਸੀ ਦਫ਼ਤਰ ਦੇ ਤੱਕ ਜਿਹੜਾ ਕੀ ਹੈ ਅੱਜ ਮਾਰਚ ਕੱਢਿਆ ਜਾਏਗਾ ਟਰੈਕਟਰ ਰੈਲੀ ਦਾ, ਤੇ ਭਾਰੀ ਫੋਰਸ ਜਿਹੜੀ ਕੀ ਹੈ ਲੱਗੀ ਹੋਈ ਹੈ ਪੰਜਾਬ ਪੁਲਿਸ ਦੀ। ਅੱਜ ਪੰਦਰਾਂ ਅਗਸਤ ਦਾ, ਅੱਜ ਪੰਦਰਾਂ ਅਗਸਤ ਵੀ ਹੈ ਜਿਹੜਾ ਕਿ ਇੰਡੀਪੈਂਡੈਂਟ ਡੇ ਵੀ ਹੈਗਾ ਵਾ, ਤੇ ਅੱਜ ਅੱਜ ਦੇ ਦਿਨ ਹੀ ਜਿਹੜਾ ਕੀ ਹੈ ਭਾਰਤ ਨੂੰ ਆਜ਼ਾਦੀ ਮਿਲੀ ਸੀਗੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Ludhiana ਦੇ ਬੱਸੀ ਜੋਧੇਵਾਲ ਦੇ ਬਾਹਰ ਮੌਜੂਦ ਆ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਤੇ ਦਿਲਬਾਗ ਪ੍ਰਧਾਨ ਵੱਲੋਂ ਜਿਹੜਾ ਕੀ ਅੱਜ ਟਰੈਕਟਰ ਰੈਲੀ ਜਿਹੜੀ ਕੀ ਹੈ ਜਿੱਥੋਂ ਕੱਢੀ ਜਾ ਰਹੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ, ਮਾਰਚ ਰੈਲੀ ਕੱਢੀ ਜਾ ਰਹੀ ਹੈ, ਪੰਦਰਾਂ ਅਗਸਤ ਦਾ ਦਿਵਸ ਵੀ ਮਨਾਇਆ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਪੰਦਰਾਂ ਅਗਸਤ ਦੇ ਦਿਵਸ ਨੂੰ?
ਅਸੀਂ ਪੰਦਰਾਂ ਅਗਸਤ ਦੀ ਆਜ਼ਾਦੀ ਸਾਡੇ ਸਰਦਾਰ ਭਗਤ ਸਿੰਘ ਜੀ ਨੇ ਦਵਾਈ ਸੀ, ਵੀ ਇਸ ਜੈ ਜਵਾਨ ਤੇ ਜੈ ਕਿਸਾਨ ਦਾ ਨਾਰਾ ਉਹਨਾਂ ਨੇ ਲਾਇਆ ਸੀ। ਅਸੀਂ ਅੱਜ ਵੀ ਕਿੰਨੇ ਸਾਲ, ਬਾਹਠ ਸਾਲ ਸਾਡੀ ਆਜ਼ਾਦੀ ਨੂੰ ਹੋ ਗਏ ਨੇ, ਪਰ ਸਾਡੂ ਹਜੇ ਵੀ ਖੇਤੀ ਖੇਤੀ ਸਾਡੀ ਜ਼ੀਰੋ ਤੇ ਆ, ਕਿਸਾਨ ਹਜੇ ਵੀ ਕਰਜ਼ੇ ਥੱਲੇ ਡੁੱਬਿਆ ਹੋਇਆ ਵਾ। ਹਜੇ ਤੱਕ ਉਹਨੂੰ ਕਿਸਾਨ ਨੂੰ ਹਜੇ ਤੱਕ ਉਹਨੂੰ ਆਪਣੀ ਫਸਲ ਦਾ ਪੂਰਾ ਮੁੱਲ ਨਹੀਂ ਮਿਲ ਰਿਹਾ। ਸਾਡੇ ਵਾਸਤੇ ਕਾਹਦੀ ਆਜ਼ਾਦੀ ਜੀ? ਸਾਡੇ ਵਾਸਤੇ ਅਸੀਂ ਅੱਜ ਅੱਜ ਵੀ ਗੁਲਾਮ ਆ, ਪਹਿਲਾਂ ਵੀ ਗੁਲਾਮ ਸੀ ਅੰਗਰੇਜ਼ਾਂ ਦੇ ਤੇ ਅੱਜ ਵੀ ਇਹਨਾਂ ਦੇ ਗੁਲਾਮ ਆ ਜੀ।
ਤੇ ਹੁਣ ਆਜ਼ਾਦੀ ਦਾ ਦਿਵਸ ਮਨਾਇਆ ਜਾ ਰਿਹਾ, ਸਾਰਿਆਂ ਵੱਲੋਂ ਅੱਜ ਝੰਡੇ ਲਹਿਰਾਏ ਜਾ ਰਹੇ ਨੇ, ਪਰ ਅੱਜ ਜਿਹੜਾ ਕਿ ਕਿਸਾਨ ਮਜਬੂਰ ਹੈ ਖੇਤੀਬਾੜੀ ਕਰਨ ਤੋਂ। ਕਾਨੂੰਨ ਇੰਨੇ ਲਾਗੂ ਕੀਤੇ ਗਏ ਨੇ, ਕੀ ਲੱਗਦਾ ਕਾਨੂੰਨ ਸਹੀ ਨੇ ਗਲਤ ਨੇ?
ਬਿਲਕੁਲ ਗਲਤ ਨੇ ਜੀ। ਇਹ ਸਿੱਧਾ ਕਾਰਪੋਰੇਟ ਘਰਾਣਾ ਨੂੰ ਅੰਡਰ ਦੇ ਰਹੇ ਨੇ, ਜਿਹਦਾ ਟੋਲ ਨੇ ਸਾਰੇ ਕਾਰਪੋਰੇਟ ਘਰਾਣੇ ਨੂੰ ਦੇ ਤੇ, ਜਿਨ੍ਹਾਂ ਦੇ ਹੁਣ ਤੁਹਾਡੇ ਸਾਹਮਣੇ ਲਾਡੋਵਾਲ ਵਾਲਾ ਟੋਲ ਏ, ਉਹਦਾ ਅੱਜ ਤੋਂ ਦੋ ਸਾਲ ਪਹਿਲਾਂ ਚੌਵੀ ਮਈ ਦੋ ਹਜ਼ਾਰ ਬਾਈ ਨੂੰ ਉਹਦਾ ਟਾਈਮ ਪੂਰਾ ਹੋ ਚੁੱਕਾ, ਪਰ ਧੱਕੇ ਨਾਲ ਸਾਰੇ ਚਲਾਈ ਜਾ ਰਹੇ। ਇਸ ਕਰਕੇ ਖੇਤੀਬਾੜੀ ਕਾਨੂੰਨ ਇਹ ਕਾਰਪੋਰੇਟ ਦੇ ਅੰਡਰ ਲੈ ਜਾਣਾ ਚਾਹੁੰਦੇ ਨੇ, ਜੋ ਅਸੀਂ ਕਦੀ ਹੋਣ ਨਹੀਂ ਦੇਣਾ ਚਾਹੁੰਦੇ।
ਅਸੀਂ ਕਦੀ ਹੋਣ ਨਹੀਂ ਦੇਣਾ, ਕਿਉਂਕਿ ਜੈ ਜਵਾਨ ਜੈ ਕਿਸਾਨ ਦਾ ਨਾਰਾ ਸਾਡਾ ਹਮੇਸ਼ਾ ਬੁਲੰਦ ਰਹੇਗਾ ਜੀ।
ਜਿੰਨੇ ਕੋ ਟਰੈਕਟਰ ਸਮਰਥਕ ਤੁਹਾਡੇ ਨਾਲ ਜੁੜੇ ਨੇ ਭਾਰਤੀ ਕਿਸਾਨ ਵੱਲੋਂ, ਕਿਹੜੇ ਕਿਹੜੀ ਯੂਨੀਅਨ ਤੁਹਾਡੇ ਨਾਲ ਜੁੜ ਰਹੀ ਹੈ?
ਸਾਡੇ ਨਾਲ ਟੋਟਲ ਜਿਹੜੀਆਂ ਅੱਜ ਤੱਕ ਅਠਾਰਾਂ ਯੂਨੀਅਨਾਂ ਮੇਨ ਨੇ ਤੇ ਪੱਚੀ ਦੂਜੀਆਂ ਨੇ, ਇਹ ਸਾਰੀਆਂ ਆਪਣੇ ਆਪਣੇ ਸ਼ਹਿਰਾਂ 'ਚ ਡੀਸੀ ਦਫ਼ਤਰ ਅੱਗੇ ਜਾਣਗੀਆਂ। ਉੱਥੇ ਜਾ ਕੇ ਤਿੰਨ ਜਿਹੜੇ ਕਾਨੂੰਨ ਇਹਨਾਂ ਨੇ ਬਣਾਏ ਨੇ ਸੈਂਟਰ ਨੇ, ਜਿਹਨੂੰ ਅਸੀਂ ਕਾਲੇ ਕਾਨੂੰਨ ਕਹਿੰਦੇ, ਉਹ ਜਾ ਕੇ ਉੱਥੇ ਪਾੜਾਂਗੇ ਤੇ ਪੰਦਰਾਂ ਅਗਸਤ ਆਜ਼ਾਦੀ ਨੂੰ ਅਸੀਂ ਕਦੀ ਨਹੀਂ ਮਨਾਵਾਂਗੇ, ਕਿਉਂਕਿ ਅੱਜ ਵੀ ਅਸੀਂ ਗੁਲਾਮ ਆ ਜੀ ਇਹਨਾਂ ਦੇ।
ਸੋ ਬਿਲਕੁਲ ਇਹ ਤਸਵੀਰਾਂ ਨੇ ਸਾਫ਼ ਸਪਸ਼ਟੀ ਜਿਹੜੀ ਹੈ, ਤਿੰਨ ਕਾਲ- ਕਾਲੇ ਕਾਨੂੰਨ ਲਾਗੂ ਕੀਤੇ ਗਏ ਸੀ ਕੇਂਦਰ ਸਰਕਾਰ ਵੱਲੋਂ, ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਪ੍ਰੋਟੈਸਟ ਕੀਤਾ ਜਾਏਗਾ ਡੀਸੀ ਦਫ਼ਤਰ ਦੇ ਬਾਹਰ, ਜਿਹੜੇ ਕੀ ਹੈ ਕਾਲੇ ਕਾਨੂੰਨ ਪਾੜੇ ਜਾਣਗੇ ਉੱਥੇ ਜਾ ਕੇ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ। ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਭਾਰਤੀ ਕਿਸਾਨ ਜਿਹੜੇ ਕੀ ਹੈ ਟਰੈਕਟਰ ਰੈਲੀ ਮਾਰਚ ਅੱਜ ਕੱਢ ਰਹੇ ਨੇ। ਦਿਲਬਾਗ ਪ੍ਰਧਾਨ ਵੱਲੋਂ ਅੱਜ ਮਾਰਚ ਰੈਲੀ ਕੱਢੀ ਗਈ, ਐਲਾਨ ਕੀਤਾ ਗਿਆ ਸੀ ਕੱਲ ਕਿ ਪੰਦਰਾਂ ਅਗਸਤ ਨੂੰ ਜਿਹੜਾ ਕੀ ਹੈ ਟਰੈ- ਟਰੈਕਟਰ ਮਾਰਚ ਰੈਲੀ ਕੱਢੀ ਜਾਵੇਗੀ। ਇਹ ਤੇ ਇਹ ਤਸਵੀਰਾਂ ਨੇ, ਇਹ ਰਾਹੋਂ ਰੋਡ ਤੋਂ ਜਿਹੜਾ ਕੀ ਹੈ ਡੀਸੀ ਦਫ਼ਤਰ ਤੱਕ ਜਾਣਗੇ। ਇਹ ਬਿਲਕੁਲ ਦੇਖ ਸਕਦੇ ਹੋ ਤੁਸੀਂ ਬਾਈ ਜੀ, ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਬਿਲਕੁਲ ਸਾ- ਹੋਰ ਵੀ ਜਿਹੜੇ ਕੀ ਇੱਥੇ ਉਹਨਾਂ ਦੇ ਸਮਰਥਕ ਜਿਹੜੇ ਕੀ ਹੈ ਸਾ- ਅਹ ਪਿੱਛੇ ਹੋ ਰਹੇ ਨੇ। ਟਰੈ- ਜਿਹੜੀ ਕਿ ਟਰੈਕਟਰ ਰੈਲੀ ਪਿੱਛੇ ਗਈ ਹੈ, ਜਿਹੜੀ ਹੈ ਹਾਲੀ ਹੋਰ ਆ ਰਹੀਆਂ ਨੇ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਪ- ਝੰਡੇ ਜਿਹੜੇ ਹੈ ਲਗਾਏ ਗਏ ਨੇ ਕਿਸਾਨ ਯੂਨੀਅਨ ਪ੍ਰਧਾਨ ਕਿ- ਭਾਰਤੀ ਕਿਸਾਨ ਦੇ। ਭਾਈ, ਅੱਜ ਰੈਲੀ ਕਰੋ, ਕੀ ਕਾਰਨ ਕੀ ਅੱਜ?
ਹਾਂਜੀ,
ਰੈਲੀ ਕੱਢ ਮਾਰਚ ਕੱਢਣ ਦਾ?
ਪਤਾ ਨਹੀਂ, ਡੀਸੀ ਦਫ਼ਤਰ ਚੱਲੇ ਆ। ਹਾਂਜੀ।
ਬਿਲਕੁਲ ਇਹ ਤਸਵੀਰਾਂ ਨੇ Ludhiana ਸ਼ਹਿਰ ਦੇ ਬਸਤੀ ਜੋਧੇਵਾਲ ਦੀਆਂ, ਤੇ ਹੁਣ ਡੀਸੀ ਦਫ਼ਤਰ ਤੱਕ ਜਾ ਕੇ ਦੇਖਣਾ ਹੋਏਗਾ ਕਿ ਕੀ ਕੀ ਮੰਗਾਂ ਨੇ ਉੱਥੇ, ਕੀ ਕੀ ਜਿਹੜਾ ਕੀ ਹੈ ਪ੍ਰਦਰਸ਼ਨ ਹੁੰਦਾ ਵਾ। ਜੁੜੇ Ludhiana Live ਦੇ ਨਾਲ, ਹਨੀ ਦੇ ਨਾਲ ਯੂਨ ਰਿਪੋਰਟ। ਧੰਨਵਾਦ।